ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਧਾਰਮਿਕ ਨਗਰੀ ਸ਼੍ਰੀ ਕੀਰਤਪੁਰ ਸਾਹਿਬ ਦੇ ਵਾਰਡ ਨੰਬਰ ਚਾਰ, ਜਿੱਥੇ ਕਿ ਉੱਤਰੀ ਭਾਰਤ ਦੀ ਪ੍ਰਸਿੱਧ ਦਰਗਾਹ ਪੀਰ ਸਾਈਂ ਬੁੱਢਣ ਸ਼ਾਹ ਜੀ ਸਥਿਤ ਹੈ, ਉਸ ਮੁੱਖ ਮਾਰਗ ਤੇ ਦਰਜਨਾਂ ਘਰਾਂ ਨੂੰ ਜੋੜਨ ਵਾਲੀ ਗਲੀ ਪਿਛਲੇ ਕਈ ਸਾਲਾਂ ਤੋਂ ਨਾ ਬਣਨ ਦੇ ਕਾਰਨ ਲੋਕਾਂ ਦਾ ਲੰਘਣਾ ਮੁਸ਼ਕਲ ਹੋ ਗਿਆ ਹੈ। ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਲੋਕਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਕਈ ਸਾਲਾਂ ਤੋਂ ਨਗਰ ਪੰਚਾਇਤ ਕੀਰਤਪੁਰ ਸਾਹਿਬ ਦੇ ਦਫ਼ਤਰ ਚੱਕਰ ਕੱਟੇ ਜਾ ਰਹੇ ਹਨ, ਲੇਕਿਨ ਉਹਨਾਂ ਨੂੰ ਸਿਵਾਏ ਲਾਰਿਆਂ ਦੇ ਕੁਝ ਨਹੀਂ ਮਿਲਿਆ, ਜਦੋਂ ਕਿ ਉਹਨਾਂ ਦਾ ਚੁਣਿਆ ਹੋਇਆ ਕੌਂਸਲਰ ਵੀ ਸਾਥ ਨਹੀਂ ਦੇ ਰਿਹਾ। ਇਸ ਦੌਰਾਨ ਇਕੱਠੇ ਹੋਏ ਸਥਾਨਕ ਵਸਨੀਕਾਂ ਨੇ ਦੱਸਿਆ ਕਿ ਉਹਨਾਂ ਨੂੰ ਗੁਲਾਮੀ ਭਰੀ ਜ਼ਿੰਦਗੀ ਗੁਜ਼ਾਰਨੀ ਪੈ ਰਹੀ ਹੈ। ਉਹਨਾਂ ਦੇ ਘਰਾਂ ਨੂੰ ਜੋੜਨ ਵਾਲੀ ਗਲੀ ਦਾ ਹਾਲ ਬਹੁਤ ਤਰਸਯੋਗ ਹੈ। ਇੱਥੋਂ ਮੋਟਰਸਾਈਕਲ ਲੰਘਣਾ ਔਖਾ ਹੈ, ਪਰ ਪੈਦਲ ਲੰਘਣ ਵੇਲੇ ਵੀ ਸੱਟ ਚੋਟ ਦਾ ਖਤਰਾ ਬਣਿਆ ਹੋਇਆ ਹੈ। ਮੀਂਹ ਪੈਣ ਤੋਂ ਬਾਅਦ ਗਲੀ ਦੀ ਹਾਲਤ ਨਾਲੇ ਵਰਗੀ ਬਣ ਜਾਂਦੀ ਹੈ, ਜਿੱਥੇ ਕਿ ਐਮਰਜੈਂਸੀ ਹੋਣ ਦੇ ਬਾਵਜੂਦ ਵੀ ਇੱਕ ਦੂਜੇ ਦੇ ਘਰਾਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਇੱਥੇ ਹੈਰਾਨੀ ਦੀ ਗੱਲ ਇਹ ਹੈ ਕਿ ਨਗਰ ਪੰਚਾਇਤ ਕੀਰਤਪੁਰ ਸਾਹਿਬ ਨੂੰ ਬਾਰ-ਬਾਰ ਮੰਗ ਪੱਤਰ ਦੇਣ ਦੇ ਬਾਵਜੂਦ ਕੰਮ ਨਹੀਂ ਹੋ ਰਿਹਾ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਹੁਣ ਵੀ ਪ੍ਰਸ਼ਾਸਨ ਦੀ ਅੱਖਾਂ ਨਾ ਖੁੱਲੀਆਂ ਤਾਂ ਕਾਰ ਸੇਵਾ ਕਿਲਾ ਸ਼੍ਰੀ ਆਨੰਦਗੜ੍ਹ ਸਾਹਿਬ ਜਿਹਦੇ ਮੁਖੀ ਬਾਬਾ ਜੀ ਕੋਲ ਬੇਨਤੀ ਕਰਨਗੇ, ਜਿਹੜਾ ਕੰਮ ਸਰਕਾਰਾਂ ਨਹੀਂ ਕਰ ਸਕੀਆਂ ਉਹ ਬਾਬਾ ਜੀ ਕਰਕੇ ਦੇਣਗੇ, ਕਿਉਂਕਿ ਪ੍ਰਸ਼ਾਸਨ ਉਹਨਾਂ ਨੂੰ ਹਮੇਸ਼ਾ ਟਾਲਮਟੋਲ ਕਰ ਰਿਹਾ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਜਿੱਥੇ ਉੱਤਰੀ ਭਾਰਤ ਦੀ ਪ੍ਰਸਿੱਧ ਦਰਗਾਹ ਪੀਰ ਸਾਹਿਬ ਬੁੱਢਣ ਸ਼ਾਹ ਜੀ ਨੂੰ ਜੋੜਨ ਵਾਲਾ ਮੁੱਖ ਮਾਰਗ ਬਣਿਆ ਹੋਇਆ ਹੈ, ਉੱਥੇ ਹੀ ਇਸ ਖੇਤਰ ਦੇ ਵਿੱਚ ਸੈਂਕੜੇ ਪੱਕੇ ਘਰ ਬਣੇ ਹੋਏ ਹਨ, ਜਿਨ੍ਹਾਂ ਤੋਂ ਪ੍ਰਸ਼ਾਸਨ ਇਸ ਗਲੀ ਨੂੰ ਬਣਾਉਣ ਦੇ ਲਈ ਬਹਾਨੇਬਾਜ਼ੀ ਕਰ ਰਿਹਾ ਹੈ। ਇਹ ਗਲੀ ਦਫਾ ਚਾਰ ਪੰਜ ਦੇ ਅਧੀਨ ਬੰਦ ਰਕਬੇ ਦੇ ਵਿੱਚ ਹੈ। ਦੂਜੇ ਪਾਸੇ ਪੂਰੇ ਕੀਰਤਪੁਰ ਸਾਹਿਬ ਦਾ ਲਗਭਗ ਸੱਤਰ ਪ੍ਰਤੀਸ਼ਤ ਹਿੱਸਾ ਬੰਦ ਰਕਬੇ ਅਧੀਨ ਹੈ, ਲੇਕਿਨ ਵੱਡੇ ਪੱਧਰ ਤੇ ਵਿਕਾਸ ਕਾਰਜ ਲੱਗੇ ਹੋਏ ਹਨ। ਉਹਨਾਂ ਦੀ ਗਲੀ ਜੋ ਕਿ ਜ਼ਿਆਦਾਤਰ ਅਨੁਸੂਚਿਤ ਜਾਤੀ ਦੇ ਪਰਿਵਾਰਾਂ ਨੂੰ ਜਾ ਕੇ ਜੋੜਦੀ ਹੈ, ਉੱਥੇ ਕੰਮ ਨਹੀਂ ਕੀਤਾ ਜਾ ਰਿਹਾ, ਜਿਸ ਨਾਲ ਸਕੂਲਾਂ ਨੂੰ ਆਉਣ ਜਾਣ ਵਾਲੇ ਬੱਚੇ ਅਤੇ ਆਪਣੇ ਕੰਮਕਾਜ ਨੂੰ ਜਾਣ ਵਾਲੇ ਵਿਅਕਤੀ ਬਹੁਤ ਪਰੇਸ਼ਾਨ ਹਨ। ਸ਼੍ਰੀ ਕੀਰਤਪੁਰ ਸਾਹਿਬ ਤੋਂ Punjab Tv Prime ਦੇ ਲਈ ਮਨੀਸ਼ ਫਰਵਾਹਾ ਦੀ ਰਿਪੋਰਟ।
ਘਰਾਂ ਦੀ ਸੇਫਟੀ ਹੈ, ਬਾਕੀ ਲੋਕਾਂ ਦੀ ਵੀ ਸੇਫਟੀ ਹੈ ਇੱਥੇ ਜੇ ਗਲੀ ਬਣ ਜਾਵੇ। ਪ੍ਰਸ਼ਾਸਨ ਨੂੰ ਇਹੀ ਮੰਗ ਹੈ ਵੀ ਇਹਨਾਂ ਦੀ ਜਿਹੜੀਆਂ ਮੰਗਾਂ ਇਹਨਾਂ ਪਰ ਗੌਰ ਕੀਤੀ ਜਾਵੇ ਜੀ, ਛੇਤੀ ਗਲੀ ਬਣਾਈ ਜਾਵੇ।
ਇਹ ਕਾਫੀ ਪਰੇਸ਼ਾਨ ਹੈ ਉਰੇ।
ਬਹੁਤ ਪਰੇਸ਼ਾਨ ਆ ਜੀ, ਬਾਕੀ ਰਾਹਗੀਰਾਂ ਨੂੰ ਬਹੁਤ ਔਖੀ ਹੁੰਦੀ ਲੰਘਣ ਨੂੰ ਜੀ, ਬਾਕੀ ਸੱਟ ਚੋਟ ਦਾ ਖਤਰਾ ਬਰਸਾਤ ਨੂੰ ਜੀ, ਇਹ ਕਦੇ ਐਮਰਜੈਂਸੀ ਨਿਕਲਣਾ ਹੋਵੇ ਬਹੁਤ ਔਖਾ ਹੋ ਜਾਂਦਾ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਸਾਰੀ ਜੀ, ਗਲੀ ਬਣਨੀ ਚਾਹੀਦੀ ਹੈ ਜੀ।
ਛੋਟੇ ਛੋਟੇ ਨਿਆਣੇ ਉੱਪਰ ਤੇ ਸਕੂਲ ਜਾਂਦੇ ਤੇ ਸਾਰੇ ਵਿਚਾਰੇ ਲਿਬੜ ਕੇ ਜਾਂਦੇ ਸਕੂਲ ਨੂੰ, ਵਰਦੀਆਂ ਤੱਕ ਲਿਬੜ ਜਾਂਦੀਆਂ, ਸਾਰੇ ਮੋਟਰਸਾਈਕਲ ਥੱਲੇ ਖੜ੍ਹਦੇ। ਇਹਨੀ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਵਾ, ਨਾ ਇਹ ਸੁਣਦੇ ਸਾਡੀ ਕੋਈ ਗੱਲ, ਮਤਲਬ ਸਾਰਾ ਕੁਛ ਇਹਨੀ ਕੰਮ ਖਰਾਬ ਕੀਤਾ ਪਿਆ। ਦੇਖੋ ਸਹੀ ਕਿਆ ਹਾਲ ਹੈ ਗਲੀ ਦਾ।
ਬਿਲਕੁਲ ਉਹਨਾਂ ਕਿਤੇ ਗੱਲ ਹੋਈ ਹੈ?
ਭਾਜੀ ਗੱਲ ਹੁੰਦੀ ਸਾਨੂੰ ਇਹ ਕਹਿੰਦੇ ਵੀ ਹਾਂ ਤੁਹਾਡੇ ਘਰ ਵੀ ਢਾਹ ਦੇਣੇ, ਤੁ ਮਤਲਬ ਟਿਕੇ ਰਹੋ ਤੁਸੀਂ, ਮਤਲਬ ਧਮਕੀਆਂ ਦਿੰਦੇ ਇੱਦਾਂ ਦੀਆਂ।
ਟੱਪ ਗਏ।
ਭਾਜੀ ਹੁਣ ਦੇਖਦੇ ਆ ਜਾਂ ਤਾਂ ਅਸੀਂ ਹੁਣ ਧਰਨਾ ਲਾਉਂਗੇ ਜਾਂ ਫਿਰ ਅਸੀਂ ਬਾਬਾ ਜੀ ਜਾਂਦੇ ਆ ਇੱਥੇ ਬਾਬਾ ਕਾਰ ਸੇਵਾ ਵਾਲਿਆਂ ਕੋਲ।
ਕਰ ਕਰਕੇ ਨਾ ਥੱਕ ਚੁੱਕੇ ਆ। ਚਾਹੇ ਕਮੇਟੀ ਦਫ਼ਤਰ ਹੋਵੇ, ਚਾਹੇ ਕੋਈ ਉੱਚ ਅਧਿਕਾਰੀ ਹੋਣ, ਸਾਡੀਆਂ ਉਹਨੀਆਂ ਇਹਨਾਂ ਦੇ ਉੱਥੇ ਫਾਈਲਾਂ ਨਹੀਂ ਹੋਣੀਆਂ ਦਫ਼ਤਰ ਦੇ ਵਿੱਚ ਜਿੰਨੇ ਅਸੀਂ ਮੰਗ ਪੱਤਰ ਦੇ ਚੁੱਕੇ ਇਹਨਾਂ ਨੂੰ। ਲੇਕਿਨ ਸਾਡੇ ਮੁਹੱਲੇ ਦੀ ਇੱਕੋ ਹੀ ਮੰਗ ਸੀ, ਇਹ ਗਲੀ। ਤਕਰੀਬਨ ਇਸ ਗਲੀ ਨੂੰ ਸਾਡੇ ਦਸ ਘਰ ਲੱਗਦੇ ਆ, ਦਸ ਘਰ ਯਾਨੀ ਕਿ ਪੂਰੇ ਤੁਸੀਂ ਦੇਖ ਲਓ ਵੀ ਆਹ ਮੀਂਹ ਜਿੱਦਣ ਪੈਂਦਾ ਨਾ ਜੀ, ਸਾਰੇ ਮੋਟਰਸਾਈਕਲ ਵਗੈਰਾ ਜਿਹੜੇ ਰੋਡ ਦੇ ਉੱਤੇ ਖੜ ਕੇ ਜਾਂਦੇ ਆ। ਜੇ ਕੱਲ੍ਹ ਨੂੰ ਚੋਰੀ ਹੋ ਜੇ, ਕੋਈ ਗੱਲਬਾਤ ਹੋ ਜੇ, ਤਾਂ ਕੋਈ ਜ਼ਿੰਮੇਵਾਰ ਇਹਨਾਂ ਦਾ ਹੈ ਨਹੀਂ। ਨੰਬਰ ਦੋ ਤੇ ਅਸੀਂ ਨਾ ਸਾਰਿਆਂ ਨੂੰ ਮੰਗ ਪੱਤਰ ਜਿੱਦਣ ਅਸੀਂ ਦੇਣ ਜਾਂਦੇ ਆ, ਉਦੋਂ ਜਦੋਂ ਤੇ ਦਿੰਦੇ ਆ ਉਦੋਂ ਤੇ ਕੁਝ ਹੋਰ ਹੁੰਦੇ ਆ, ਤੇ ਜਦੋਂ ਅਸੀਂ ਵਾਪਸ ਆਉਂਦੇ ਆ ਉਦੋਂ ਕਈ ਕਹਿੰਦੇ ਜੀ ਦਫਾ ਦੇ ਵਿੱਚ ਹੈ ਜੀ, ਇਹ ਫਲਾਣਿਆ ਢੀਂਗ ਆ, ਇੱਥੇ ਪਰਚਾ ਹੋ ਜਾਣਾ, ਫਲਾਣ ਹੋਣਾ। ਅਸੀਂ ਇੱਕ ਬੇਨਤੀ ਕਰਦੇ ਆ, ਜਿੱਦਣ ਬਾਬਾ ਬੁੱਢਣ ਸ਼ਾਹ ਦਾ ਰੋਡ ਨਿਕਲਿਆ ਸੀ ਉਦਣ ਦਫਾ ਕਿੱਥੇ ਗਈ ਸੀ? ਇਹ ਜਿੰਨੇ ਮਹੱਲੇ ਆ ਸਾਡੇ ਸਾਰੇ ਦਫਾ ਦੇ ਵਿੱਚ ਆਉਂਦੇ ਆ, ਚਾਹੇ ਬਾਬਾ ਗੁਰਦਿੱਤਾ ਜੀ ਹੈ, ਸ਼੍ਰੀ ਚੰਦ ਹੈ, ਚਾਹੇ ਸਾਡੇ ਵਾਲਾ ਲਾ ਲਓ, ਚਾਹੇ ਉਹ ਗੇਟਾਂ ਵਾਲਾ ਲਾ ਲਓ, ਸਾਰੇ ਦਫਾ ਦੇ ਵਿੱਚ ਆਉਂਦੇ ਆ ਤੇ ਉਹ ਜ਼ਿਆਦਾ ਕੀਰਤਪੁਰ ਦਫਾ ਜਾਂਦਾ ਜੀ। ਹੁਣ ਦੱਸੋ ਸਾਡੀ ਗਲੀ ਨੂੰ ਦਫਾ ਲੱਗਦੀ ਹੈ ਜੀ। ਜੇ ਅਸੀਂ ਬੇਨਤੀ ਕਰਦੇ ਆ ਤੇ ਤਾਂ ਸਾਨੂੰ ਟੁੱਟ ਟੁੱਟ ਪੈਂਦੇ ਆ। ਚਾਹੇ ਸਾਡਾ ਜਿਹਨੂੰ ਅਸੀਂ ਚੁਣਿਆ ਵਾ ਨੁਮਾਇੰਦਾ ਸਾਡਾ, ਜੇ ਉਹ ਕੋਲ ਜਾਂਦੇ ਆ ਤੇ ਉਹ ਅੱਗੋਂ ਸਿੱਧੇ ਮੂੰਹ ਨਹੀਂ ਸਾਡੇ ਨਾਲ ਬੋਲਦੇ। ਉਦੋਂ ਤੇ ਜਦੋਂ ਵੋਟਾਂ ਸੀ ਉਦੋਂ ਕਸਮਾਂ ਖਾਂਦੇ ਸੀ, ਹੁਣ ਦੱਸੋ ਅਸੀਂ ਕਿਹਦੇ ਕੋਲ ਕਿਹਨੂੰ ਰੋਈਏ? ਆ ਸਾਡੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ, ਜਿੱਦਣ ਸਾਡੇ ਮਕਾਨ ਗਿਰ ਗਏ, ਸਾਡੇ ਬੱਚੇ ਥੱਲੇ ਆ ਗਏ, ਸਾਡਾ ਨੁਕਸਾਨ ਹੋ ਗਿਆ, ਕਿਆ ਕਿ ਉਦੋਂ ਹੀ ਪ੍ਰਸ਼ਾਸਨ ਜਾਂ ਇਹ ਸਾਡੇ ਕਮੇਟੀ ਵਾਲੇ ਦ- ਜਾਗਣਗੇ ਜੀ? ਅਸੀਂ ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਦੇਖੋ ਅਜੇ ਵੀ ਕੋਈ ਬਹੁਤਾ ਜ਼ਿਆਦਾ ਲੰਮਾ ਚੌੜਾ ਕੰਮ ਨਹੀਂ, ਛੋਟੀ ਜੀ ਸਾਡੀ ਗਲੀ ਹੈ ਜਿਹਨੂੰ ਦਸ ਘਰ ਲੱਗਦੇ ਆ, ਪੂਰਾ ਮੁਹੱਲੇ ਸਾਡੇ ਦੀ ਗਲੀ ਹੈ। ਅਸੀਂ ਇਹਨਾਂ ਨੂੰ ਬੇਨਤੀ ਕਰਕੇ ਥੱਕ ਚੁੱਕੇ ਵੀ ਇਹ ਅਸੀਂ ਤਾਂ ਇੱਥੋਂ ਦਾ ਕਹਿਤਾ ਮਨੀਸ਼ ਬਾਜੀ ਵੀ ਪੈਸੇ ਵੀ ਅਸੀਂ ਦੇ ਦਿੰਦੇ ਯਾਰ, ਅਸੀਂ ਆਪਣੀ ਜੇਬ ਦੇ ਵਿੱਚੋਂ ਸਾਰੇ ਬੰਦੇ ਅਸੀਂ ਜਿੰਨੇ ਵੀ ਸਾਡੇ ਘਰ ਲੱਗਦੇ ਆ, ਚਾਹੇ ਨਹੀਂ ਵੀ ਲੱਗਦੇ, ਜਿੱਦਾਂ ਇਹਨਾਂ ਦੇ ਘਰ ਨਹੀਂ ਵੀ ਲੱਗਦੇ, ਉਹ ਵੀ ਵਿਚਾਰੇ ਸਾਨੂੰ ਪੈਸੇ ਦੇਣ ਨੂੰ ਤਿਆਰ ਆ ਯਾਰ, ਇਹ ਗਲੀ ਕਿਸੇ ਤਰੀਕੇ ਨਾਲ ਬਣ ਜਾਵੇ। ਅਸੀਂ ਬੇਨਤੀ ਕਰ ਕਰ ਥੱਕ ਚੁੱਕੇ ਆ। ਅਸੀਂ ਹਾਰ ਕੇ ਸਾਡੀ ਇੱਕੋ ਹੀ ਅਪਰੋਚ ਰਹਿ ਗਈ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਬਾਬਾ ਲਾਭ ਸਿੰਘ ਹੁਣੀ। ਅਸੀਂ ਹੁਣ ਬਾਬਿਆਂ ਕੋਲ ਚੱਲੇ ਆ ਜੀ, ਕਿਉਂਕਿ ਇਹਨਾਂ ਕੋਲ ਜਾਈਦਾ ਤੇ ਡਰਾਉਂਦੇ ਆ ਜੀ ਇਹ ਦਫਾ ਦੇ ਵਿੱਚ ਆ, ਤੁਹਾਡੇ ਘਰ ਵੀ ਢੱਟ ਜਾਣੇ, ਤੁਹਾਡੇ ਘਰ ਢਾਣੇ ਨੂੰ ਇੱਕ ਮਿੰਟ ਲਾਉਣਾ, ਇਹ ਸਾਨੂੰ ਅੱਗੋਂ ਇਦਾਂ ਦੀਆਂ ਧਮਕੀਆਂ ਮਾਰਦੇ ਆ। ਅਸੀਂ ਬੇਨਤੀ ਕਰਦੇ ਆ, ਸਰਕਾਰੀ ਲਾਈਟਾਂ ਲੱਗੀਆਂ ਹੋਈਆਂ ਇੱਥੇ, ਸਰਕਾਰੀ ਟੂਟੀਆਂ ਲੱਗੀਆਂ ਹੋਈਆਂ, ਮੀਟਰ ਦੇ ਬਿੱਲ ਅਸੀਂ ਦੇ ਰਹੇ ਆ, ਅਸੀਂ ਸਾਰਾ ਟੈਕਸ ਅਸੀਂ ਦੇ ਰਹੇ ਆ, ਤੇ ਉਦੋਂ ਦਫਾ ਕਿੱਥੇ ਜਾਂਦੀ ਜਦੋਂ ਕੋਲ ਟੈਕਸ ਲੈਂਦੇ ਜੀ? ਜਦੋਂ ਆ ਗਲੀ ਦੀ ਵਾਰੀ ਆਉਂਦੀ ਆ ਉਦੋਂ ਸਾਨੂੰ ਇਹ ਟੈਕਸ ਮੋਹਰੇ ਕਰ ਦਿੰਦੇ ਆ। ਜੇ ਸਾਡੀ ਅੱਜ ਸੁਣਾਈ ਨਾ ਹੋਈ, ਚਾਹੇ ਸਾਨੂੰ ਰੋਡਾਂ ਤੇ ਬਹਿਣਾ ਪਵੇ, ਮੇਨ ਮਨਾਲੀ ਰੋਡ ਜਾਮ ਕਰਨਾ ਪੈ ਜੇ, ਅਸੀਂ ਕਰਾਂਗੇ, ਕਿਉਂਕਿ ਸਾਨੂੰ ਤੰਗੀ ਬਹੁਤ ਹੈ ਜੀ। ਨਹੀਂ ਤਾਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਬਾਬਿਆਂ ਕੋਲ ਜਾਣਾ ਅਸੀਂ, ਇਹ ਗਲੀ ਬਾਬਿਆਂ ਕੋਲੋਂ ਬਣਵਾਉਣੀ ਅਸੀਂ। ਉਹ ਜਿੰਨੀ ਅਸੀਂ ਪੈਸੇ ਮਾਇਆ ਇਕੱਠੀ ਕਰਕੇ ਉਹਨਾਂ ਨੂੰ ਝੋਲੀ ਪਾਣੀ, ਉੱਥੋਂ ਅਸੀਂ ਗਲੀ ਬਣਵਾਵਾਂਗੇ।